ਸਰ, ਜਿਸ ਤਰ੍ਹਾਂ ਅੱਜ ਪਾਣੀ ਦੇ ਮੁੱਦੇ ਦੇ ਉੱਤੇ ਬਹਿਸ ਹੋਈ ਹੈ, ਪਾਣੀ ਚੰਡੀਗੜ੍ਹ ਦੇ ਵਿੱਚ Mauli ਜਾਗਰਾ ਹੋਵੇ, ਇੰਦਰਾ ਕਲੋਨੀ ਹੋਵੇ, ਹੱਲੂ ਮਾਜਰਾ ਹੋਵੇ, ਰਾਮ ਦਰਬਾਰ ਹੋਵੇ, ਲੋਹੀਆ ਕਲੋਨੀ ਹੋਵੇ, ਕੈਲਾਸ਼ ਕਲੋਨੀ, ਹਰ ਜਗ੍ਹਾ ਤੇ ਗੰਦਾ ਪਾਣੀ ਆ ਰਿਹਾ। ਅੱਜ ਤੁਸੀਂ ਇਹਦਾ ਮੁੱਦਾ ਚੱਕਿਆ, ਆਖਿਰ ਕੀ ਮਾਮਲਾ?
ਦੇਖੋ ਜੀ, ਚੰਡੀਗੜ੍ਹ ਦੇ ਵਿੱਚ ਇਹ ਪਾਣੀ ਹੈ, ਇਹ ਚੰਡੀਗੜ੍ਹ ਦਾ ਪਾਣੀ ਹੈ। ਅੱਜ ਹੈਰਾਨੀ ਸਾਨੂੰ ਇਹ ਹੋਈ ਹੈ, ਕੋਈ ਬੀਜੇਪੀ ਦੀ ਜੋ ਡਿਪਟੀ ਮੇਅਰ ਸੀਗੇ, ਉਹ ਮੈਡਮ ਕਹਿੰਦੇ ਜਦ ਆਮ ਆਦਮੀ ਦੇ ਵਿੱਚ ਉਹ ਸੀਗੇ, ਉਹ ਕਹਿੰਦੇ ਸੀ ਪਾਣੀ ਇਸ ਤਰ੍ਹਾਂ ਦਾ ਆਉਂਦਾ ਹੈ, ਪਾਣੀ ਇੰਨਾ ਗੰਦਾ ਆ ਰਿਹਾ। ਜਦੋਂ ਬੀਜੇਪੀ ਦੇ ਵਿੱਚ ਗਏ, ਕਹਿੰਦੇ ਮੇਰੇ ਸਾਰਾ ਪਾਣੀ ਸਾਫ਼ ਹੋ ਗਿਆ। ਮੈਂ ਕਿਹਾ ਬੜੀ ਜਲਦੀ ਮੈਡਮ ਸਾਫ਼ ਕਰਤਾ। ਇੱਕ ਮਸ਼ੀਨ ਹੈ ਬੀਜੇਪੀ ਤਾਂ ਸ਼ਾਇਦ ਫਿਰ ਮੈਨੂੰ ਲੱਗਦਾ ਹੈ ਬੀਜੇਪੀ ਦੇ ਕੋਲ ਇੱਕ ਮਸ਼ੀਨ ਹੈ, ਵੱਡੀ ਮਸ਼ੀਨ ਹੈ, ਕੱਪੜੇ ਧੋਣ ਦੀ ਮਸ਼ੀਨ ਨਹੀਂ, ਉਹਨੂੰ ਕਹਿ ਸਕਦੇ ਆ ਵੀ ਬਿਲਕੁਲ ਹੀ ਸਾਰੇ ਕੰਮ ਹੋ ਜਾਂਦੇ ਬੀਜੇਪੀ ਜਾ ਕੇ। ਜਿਹੜੇ ਪਾਰਸ਼ਦ ਇਹ ਕਹਿੰਦੇ ਸੀ ਸਾਡੇ ਕੋਈ ਕੰਮ ਨਹੀਂ ਹੋ ਰਹੇ, ਬੀਜੇਪੀ ਜੁਆਇਨ ਕਰਦੇ ਉਹਨਾਂ ਦੇ ਸਾਰੇ ਕੰਮ ਹੋ ਗਏ। ਤਾਂ ਸਾਨੂੰ ਇਤਰਾਜ਼ ਹੈ, ਬੀਜੇਪੀ ਇੱਕ ਫੇਕ ਪ੍ਰੋਪਗੈਂਡਾ ਲੈ ਕੇ ਆਈ ਹੈ। ਪਾਰਸ਼ਦ ਉਹਨਾਂ ਨੇ ਜੁਆਇਨ ਕਰਾ ਕੇ ਮੇਅਰ ਜ਼ਰੂਰ ਬਣਾ ਲਿਆ, ਪਰ 2026 ਦੇ ਵਿੱਚ ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ ਬੀਜੇਪੀ ਨੂੰ ਕਰਾਰਾ ਜਵਾਬ ਮਿਲੂਗਾ। ਸ਼ਹਿਰ ਦੇ ਲੋਕ ਇਹ ਇੰਤਜ਼ਾਰ ਕਰ ਰਹੇ ਹੈ, ਜੋ ਇੱਕ ਫੇਕ ਪੋਲਿਟਿਕਸ ਹੈ ਉਹਦੇ ਸਾਹਮਣੇ ਡਟ ਕੇ ਖੜੇ ਹੋਣਗੇ।
ਸਰ, ਜਿਸ ਤਰ੍ਹਾਂ ਪਿੰਡਾਂ ਦੇ ਵੀ ਮੁੱਦੇ ਉਛਲੇ ਹੈ, ਭਾਜਪਾ ਵਾਲੇ ਖੁਦ ਮੁੱਦੇ ਉਛਾਲ ਰਹੇ ਹੈ, ਤੁਹਾਨੂੰ ਲੱਗਦਾ ਕਿ ਭਾਜਪਾ ਦੇ ਪਾਰਸ਼ਦ ਜਦ ਮੁੱਦਾ ਉਠਾ ਰਹੇ ਹੈ ਤੇ ਇਦਾਂ ਮਤਲਬ ਐਮਸੀ ਦੇ ਵਿੱਚ, ਮਿਊਨਿਸਪਲ ਕਾਰਪੋਰੇਸ਼ਨ ਦੇ ਵਿੱਚ ਕੋਈ ਨਾ ਕੋਈ ਗੜਬੜ ਹੈ, ਅਫਸਰ ਸੁਣਵਾਈ ਨਹੀਂ ਕਰਦੇ?
ਬਿਲਕੁਲ ਹੀ ਸੁਣਵਾਈ ਹੋ ਰਹੀ ਜੀ। ਸੀਨੀਅਰ ਡਿਪਟੀ ਮੇਅਰ, ਭਾਜਪਾ ਦੇ ਸੀਨੀਅਰ ਡਿਪਟੀ ਮੇਅਰ ਕਹਿੰਦੇ ਮੇਰਾ ਫੋਨ ਨਹੀਂ ਚੱਕ ਰਹੇ। ਤਾਂ ਅਫਸਰਾਂ ਦੀ ਜੋ ਚੰਡੀਗੜ੍ਹ ਦੇ ਵਿੱਚ ਅਫਸਰਾਂ ਦੀ ਜੋ ਤਾਨਾਸ਼ਾਹੀ ਹੈ, ਉਹ ਹਮੇਸ਼ਾ ਤੋਂ ਚੱਲਦੀ ਆਈ ਹੈ। ਇੱਥੇ ਅਫਸਰ ਆ ਕੇ ਆਪਣੇ ਆਪ ਨੂੰ ਸ਼ਾਇਦ ਰੱਬ ਸਮਝਦੇ ਆ। 3 ਸਾਲ ਦੀ ਡੈਪੂਟੇਸ਼ਨ ਤੇ ਆਉਂਦੇ ਆ, ਇਹਨਾਂ ਨੂੰ ਲੱਗਦਾ ਵੀ 3 ਸਾਲ ਵਧੀਆ ਆਪਣਾ ਟੱਪ ਜਾਈਏ, ਆਪਣਾ ਵਧੀਆ ਬੱਚੇ ਬੁੱਚੇ ਪੜ੍ਹਾ ਕੇ ਨਿਕਲ ਜਾਈਏ, ਤੇ ਇੱਥੇ ਕੰਮ ਕਰਨ ਦਾ ਇੰਨਾ ਕੋਈ ਖਾਸਾ ਇਹਨਾਂ ਦਾ ਇੰਟਰਸਟ ਹੁੰਦਾ ਨਹੀਂ ਹੈ। ਹੁਣ ਅਫਸਰ ਹੈਗੇ ਨਹੀਂ ਇੱਥੇ, ਚੀਫ ਕਮਿਸ਼ਨਰ ਨਹੀਂ ਇੱਥੇ, ਤਾਂ ਤੁਸੀਂ ਦੇਖੋ ਇੱਕ ਮੇਨ ਹਾਊਸ ਦੀ ਮੀਟਿੰਗ ਦੇ ਵਿੱਚ ਹੀ ਸਾਡੇ ਹੈ ਨਹੀਂ, ਕਮਿਸ਼ਨਰ ਸਾਹਿਬ ਨਹੀਂ ਹੈਗੇ, ਚੀਫ ਕਮਿਸ਼ਨਰ ਨਹੀਂ ਹੈ, ਤਾਂ ਇੱਕ ਵੱਡੀ ਗੱਲ ਹੈ, ਐਸਸੀ ਸਾਹਿਬ ਨਹੀਂ ਹੈਗੇ, ਤਾਂ ਇਹ ਸੀਰੀਅਸ ਨਹੀਂ ਲੈਂਦੇ ਮੀਟਿੰਗਸ ਨੂੰ। ਤਾਂ ਇਹਨਾਂ ਨੂੰ ਲੱਗਦਾ ਸ਼ਹਿਰ ਦੇ ਇੱਕ ਦਿਨ ਅਸੀਂ ਮੇਨ ਦਿਨ ਹੁੰਦਾ ਜਿਸ ਦਿਨ ਅਸੀਂ ਮੀਟਿੰਗਸ ਕਰਦੇ ਹੁੰਦੇ ਆ, ਜੇ ਅੱਜ ਦੇ ਦਿਨ ਕੰਮ ਨਹੀਂ ਹੋਣਗੇ, ਜੇ ਅੱਜ ਦੇ ਦਿਨ ਸਾਡੀ ਸੁਣਵਾਈ ਨਹੀਂ ਹੋਣਗੀ, ਤਾਂ ਪਾਰਸ਼ਦ ਕਿੱਥੇ ਜਾਣਗੇ? ਤੇ ਜੇ ਅੱਜ ਜੋ ਬੀਜੇਪੀ ਨੂੰ ਪੰਜਵੇਂ ਸਾਲ ਇਹਨਾਂ ਨੇ ਮੇਅਰ ਬਣਾਇਆ, ਇਹ ਮੇਅਰ ਇਹਨਾਂ ਦਾ ਮਕਸਦ ਹੈ, ਇਹਨਾਂ ਦਾ ਮਕਸਦ ਹੈ ਸਿਰਫ ਇੱਕ ਪਾਰਟੀ ਪੋਲਿਟਿਕਸ ਨੂੰ ਉੱਤੇ ਲੈ ਕੇ ਆਉਣ ਦੀ ਕੋਸ਼ਿਸ਼ ਹੋ ਰਹੀ ਹੈ। ਕੰਮ ਕੁੰਮ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਆ। ਹਾਊਸ ਦਾ ਲੰਚ ਨੇੜੇ ਆ ਗਿਆ ਹੈ, ਪਰ ਹਜੇ ਤੱਕ ਕੋਈ ਏਜੰਡਾ ਡਿਸਕਸ ਨਹੀਂ ਹੋਇਆ। ਸ਼ਾਇਦ ਸੌਰਵ ਜੋਸ਼ੀ ਜੀ ਦਾ ਪਹਿਲਾ ਜੋ ਮੀਟਿੰਗ ਆ, ਉਹ ਫੇਲ ਜਾਊਗੀ।
ਤੁਹਾਡੇ ਏਜੰਡੇ ਕੀ ਸੀ? ਮੇਨ ਏਜੰਡਾ ਤੁਹਾਡਾ ਆਪਣਾ ਕੀ ਹੈਗਾ?
ਸਾਡਾ ਏਜੰਡਾ ਸੀਗਾ ਇਹ ਜੋ ਪਾਣੀ ਆ ਰਿਹਾ, ਅੱਜ ਪਾਣੀ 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 ਹੋ ਗਈ ਹੈ ਜੀ, ਗਰਮੀਆਂ ਆ ਰਹੀਆਂ, ਜੋ ਮੁੱਦਾ ਸ਼ਹਿਰ ਦੇ ਵਿੱਚ ਉੱਠ ਰਿਹਾ ਉਹ ਪਾਣੀ ਦਾ ਮੁੱਦਾ ਹੈ। ਪਾਣੀ ਦੇ ਮੁੱਦੇ ਤੇ ਜੇ ਕੋਈ ਚੁੱਪ ਹੈ, ਕੋਈ ਜੇ ਇਹਦੇ ਤੇ ਆਨਸਰ ਨਹੀਂ ਮਿਲ ਰਿਹਾ ਬੀਜੇਪੀ ਵੱਲੋਂ, ਤਾਂ ਬੀਜੇਪੀ ਨਾਕਾਮ ਸਾਬਿਤ ਹੋਊਗੀ। ਔਰ ਆਉਣ ਵਾਲੇ ਸਮੇਂ ਦੇ ਵਿੱਚ 2026 ਦਸੰਬਰ ਦੇ ਵਿੱਚ ਤੁਸੀਂ ਦੇਖੋਗੇ ਜੋ ਲੋਕਾਂ ਦਾ ਮੈਂਡੇਟ ਹੈ ਉਹ ਬੀਜੇਪੀ ਦੇ ਖਿਲਾਫ ਰਹੂਗਾ, ਕਾਂਗਰਸ ਪਾਰਟੀ ਦੇ ਹੱਕ ਦੇ ਵਿੱਚ ਰਹੇਗਾ।
ਸਰ, ਜਿਸ ਤਰ੍ਹਾਂ ਅੱਜ ਪ੍ਰਦਰਸ਼ਨ ਕੀਤਾ ਗਿਆ ਹੈ, ਸੌਰਵ ਜੋਸ਼ੀ ਬਾਰ-ਬਾਰ ਬੋਲ ਰਹੇ ਹਾਂ ਅਸੀਂ ਸਾਰੇ ਪਾਰਸ਼ਦ ਮਿਲ ਕੇ ਜਿਹੜਾ ਹੈ ਲੋਕਾਂ ਦੀ ਸਮੱਸਿਆ ਦਾ ਹੱਲ ਕਰਾਂਗੇ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਟਰਮ
ਜੋਸ਼ੀ ਸਾਹਿਬ ਦਾ ਜੋ ਪਹਿਲਾ ਮੀਟਿੰਗ ਹੈ, ਉਹ ਬਿਲਕੁਲ ਫੇਲ ਰਹੀ ਹੈ। ਤਿੰਨ ਚਾਰ ਵਾਰ ਤਾਂ ਉਹਨਾਂ ਨੂੰ ਉੱਠਣਾ ਪੈ ਗਿਆ। ਸ਼ਾਇਦ ਮੈਨੂੰ ਲੱਗਦਾ ਉਹਨਾਂ ਦੀ ਤਬੀਅਤ ਖਰਾਬ ਹੈ, ਬੀਪੀ ਜਲਦੀ ਹੁੰਦਾ, ਉਹਨਾਂ ਨੂੰ ਸ਼ਾਇਦ ਦਵਾਈ ਲੈਣੀ ਚਾਹੀਦੀ ਹੈ। ਵੀ ਪਹਿਲਾ ਹਾਊਸ ਮੀਟਿੰਗ ਹੈ, ਜੋਸ਼ੀ ਸਾਹਿਬ ਹਜੇ ਤਾਂ ਟਿਕ ਕੇ ਬੈਠੋ, ਪੂਰੀ ਲੜਾਈ ਡਟ ਕੇ ਲੜਾਂਗੇ ਤੁਹਾਡੇ ਖਿਲਾਫ। ਜਿੱਥੇ ਤੁਹਾਨੂੰ ਸਾਥ ਦੀ ਲੋੜ ਹੈ, ਸਾਥ ਵੀ ਦੇਵਾਂਗੇ, ਪਰ ਕੰਮ ਕਰੋ, ਗੱਲਾਂ ਨਾ ਕਰੋ। ਤੁਹਾਨੂੰ ਜੋ ਅੱਜ ਉਹ ਕਹਿੰਦੇ ਆ ਵੀ ਸੁਣਨ ਦੀ ਹਿੰਮਤ ਹੋਣੀ ਚਾਹੀਦੀ ਹੈ। ਜਦੋਂ ਐਮਸੀ ਕਾਉਂਸਲਰ ਸਾਡੇ ਨਾਲ ਬੈਠੇ ਹੁੰਦੇ ਸੀਗੇ, 30-30 ਮਿੰਟ ਬੋਲਦੇ ਸੀਗੇ, ਪਰ ਅੱਜ ਜਦੋਂ ਪਾਰਸ਼ਦ ਵੀ ਬੋਲੇ ਨਾ, ਤਾਂ 20 ਮਿੰਟ ਸੁਣਨ ਦੀ ਹਿੰਮਤ ਰੱਖਿਓ ਮੇਅਰ ਸਾਹਿਬ, ਕਿਉਂਕਿ ਸੁਣਨ ਵਾਲਾ ਵੱਡਾ ਲੀਡਰ ਹੁੰਦਾ, ਬੋਲਣ ਵਾਲਾ ਛੋਟਾ ਲੀਡਰ ਹੁੰਦਾ।
ਸਰ, ਜਿਸ ਤਰ੍ਹਾਂ ਅੱਜ ਪਾਣੀ ਦਾ ਮੁੱਦਾ ਔਰ ਗਾਂ ਦਾ ਮੁੱਦਾ ਮੇਨ ਰਿਹਾ, ਉਹ ਤੁਸੀਂ ਪਰਚੇ ਵੀ ਪਕੜੇ ਹੋਏ ਸੀਗੇ, ਦਿਖਾਇਆ ਤੇ ਮੇਅਰ ਸਾਹਿਬ ਨੇ ਕਿਹਾ ਕਿ ਤੁਸੀਂ ਇੱਕ ਲੈਟਰ ਮੈਨੂੰ ਦੇਵੋ, ਇਸ ਤਰ੍ਹਾਂ ਕਾਗਜ਼ ਜਿਹੜੇ ਪ੍ਰਦਰਸ਼ਨ ਤੁਸੀਂ ਕਰ ਰਹੇ ਹੋ ਉਹ ਮੈਨੂੰ ਨਾ ਦੇਵੋ। ਇਹਨੂੰ
ਦੇਖੋ ਜੀ, ਇਹ ਸਿਰਫ ਇੱਕ ਉਹ ਕਹਿੰਦੇ ਨੇ ਸਿੰਬੋਲਿਕ ਚੀਜ਼ਾਂ ਹੁੰਦੀਆਂ ਨੇ। ਉਹਨਾਂ ਨੂੰ ਸ਼ਾਇਦ ਚੀਜ਼ਾਂ ਪਤਾ ਨਹੀਂ ਹੈ। ਉਹ ਸਾਰਾ ਦਿਨ ਅਫਸਰਾਂ ਦੇ ਨਾਲ ਬੈਠਦੇ, ਕਮਿਸ਼ਨਰ, ਜੁਆਇੰਟ ਕਮਿਸ਼ਨਰ ਦੇ ਨਾਲ ਹੁੰਦੇ ਨੇ। ਮੁੱਦੇ ਲੈ ਕੇ ਲੋਕ ਹਮੇਸ਼ਾ ਆਉਂਦੇ ਉਹਨਾਂ ਦੇ ਕੋਲ, ਸਾਰੇ ਪਾਰਸ਼ਦ ਲੈ ਕੇ ਆਣਗੇ। ਅਸੀਂ ਇੱਕ ਸਪੈਸ਼ਲ ਹਾਊਸ ਕਾਲ ਕਰਨਾ ਚਾਹੁੰਦੇ ਹਾਂ ਵੀ ਜੋ ਪੈਂਡਿੰਗ ਮੁੱਦੇ 4 ਸਾਲ ਦੇ, ਜੋ ਪਿਛਲੇ ਮੇਅਰਸ ਨੇ ਕੰਮ ਨਹੀਂ ਕੀਤਾ, ਬੀਜੇਪੀ ਦੇ ਪਿਛਲੇ ਮੇਅਰ ਨੇ ਕੋਈ ਕੰਮ ਨਹੀਂ ਕੀਤਾ, ਉਹਦੇ ਖਿਲਾਫ ਆਵਾਜ਼ ਚੱਕੀਏ। ਇਹ ਤਾਂ ਇਹ ਫਰਜ਼ ਬਣਦਾ ਹੈ। ਬੀਜੇਪੀ ਦੇ ਜੋ ਮੇਅਰ ਸਾਹਿਬ ਹੈ, ਉਹ ਸਿਰਫ ਆਪਣੇ ਆਪ ਨੂੰ ਬੀਜੇਪੀ ਦਾ ਨਾ ਸਮਝਣ, ਪੂਰੇ ਦੇਸ਼, ਆਪਣੇ ਸ਼ਹਿਰ ਦਾ ਸਮਝਣ ਤੇ ਥੋੜੇ ਦਿਨਾਂ ਬਾਅਦ ਇੱਕ ਸਪੈਸ਼ਲ ਹਾਊਸ ਕਾਲ ਕਰਨ।
ਸਰ, ਸੜਕਾਂ ਦਾ ਵੀ ਮੁੱਦਾ ਉੱਠਿਆ ਕਿਉਂਕਿ ਸੜਕਾਂ ਦੇ ਹਜੇ ਵੀ ਬਦਹਾਲ ਹੈ, ਮੌਨਸੂਨ ਤੋਂ ਪਹਿਲਾਂ ਪਹਿਲਾਂ ਸੜਕਾਂ ਬਣਨੀ ਚਾਹੀਦੀਆਂ, ਇਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਬਿਲਕੁਲ ਜੀ, ਬਿਲਕੁਲ। ਅਸੀਂ ਵੇਟ ਕਰ ਰਹੇ ਸੀ, ਕਦੇ ਮੌਨਸੂਨ, ਕਦੇ ਸਿਆਲਾਂ ਦੀ ਗੱਲ ਕਰ ਦਿੰਦੇ, ਫਿਰ ਬਣੂਗੀ ਕਦ ਸੜਕਾਂ? ਹੁਣ ਤਾਂ ਸਮਾਂ ਆ ਗਿਆ, ਪੂਰੀ ਗਰਮੀ ਦੇ ਵਿੱਚ ਮੈਨੂੰ ਲੱਗਦਾ ਸਾਰੇ ਸ਼ਹਿਰ ਦੀ ਸੜਕਾਂ ਬਣਨੀਆਂ ਚਾਹੀਦੀਆਂ ਨੇ। ਪੂਰੇ ਸ਼ਹਿਰ ਦਾ ਜੋ ਹਾਲ ਹੋਇਆ, ਸਾਨੂੰ ਲੋਕ ਬਾਹਰੋਂ ਆ ਕੇ ਪੁੱਛਦੇ ਆ, ਚੰਡੀਗੜ੍ਹ ਐਵੇਂ ਦਾ ਹੁੰਦਾ ਨਹੀਂ ਸੀ, ਕੀ ਹੋ ਗਿਆ ਚੰਡੀਗੜ੍ਹ ਨੂੰ? ਫਿਰ ਉਹੀ ਗੱਲ ਹੋਈ, ਚੰਡੀਗੜ੍ਹ ਨੂੰ ਉਹ ਬਿਮਾਰੀ ਲੱਗੀ ਹੈ ਜਿਹਦਾ ਕੋਈ ਹਜੇ ਤੱਕ ਇਲਾਜ ਨਹੀਂ ਲੱਭ ਰਿਹਾ। ਇਹ ਸ਼ਾਇਦ ਡਿਸਪਲਿਨ ਤੇ ਡਾਈਕਲੋਵਿਨ ਪੇਨ ਕਿਲਰ ਦੇ ਕੇ ਠੀਕ ਕਰਨਾ ਚਾਹੁੰਦੇ ਆ। ਚੰਡੀਗੜ੍ਹ ਐਵੇਂ ਠੀਕ ਨਹੀਂ ਹੋਊਗਾ। ਚੰਡੀਗੜ੍ਹ ਨੂੰ ਮਜ਼ਬੂਤ ਪਾਰਟੀ ਚਾਹੀਦੀ ਹੈ, ਮਜ਼ਬੂਤ ਲੀਡਰਸ਼ਿਪ ਚਾਹੀਦੀ ਹੈ ਜੋ ਚੰਡੀਗੜ੍ਹ ਦੀ ਸੇਵਾ ਕਰ ਸਕੇ।
सर, जिस तरह से आज आपने आवाज़ लोगों के ऊपर उठाई है, आखिर किस तरह से देखते हैं कि कहीं ना कहीं ये म्यूनसिपल कॉरपोरेशन के अफसरों की गलती है?
ਦੇਖੋ ਜੀ, ਗਲਤੀ ਨਹੀਂ, ਲਾਪਰਵਾਹੀ ਮੈਂ ਇਹਨੂੰ ਕਵਾਂਗਾ। ਗਲਤੀ ਤਾਂ ਜੋ ਰਿਪੋਰਟ 'ਚ ਆਏਗਾ, ਜਿਹਦੀ ਗਲਤੀ ਨਿਕਲੀ ਜਾਏਗੀ, ਉਹ ਪਤਾ ਲੱਗੇਗਾ। ਮੈਂ ਉਸ ਤੋਂ ਪਹਿਲਾਂ ਕਿਸੇ ਤੇ ਕੋਈ ਵੀ ਲਾਈਨ ਜਾਂ ਕਮੈਂਟ ਨਹੀਂ ਕਰਨਾ ਚਾਹੁੰਦਾ। ਕਾਰਨ ਇਹ ਹੈ, ਜਿਹੜੀ ਉਹ ਗਊਸ਼ਾਲਾ ਹੈਗੀ ਆ, ਉੱਥੇ ਵੱਖ-ਵੱਖ ਏਰੀਏ ਤੋਂ ਗਊ ਵੰਸ਼ ਲਿਆ ਜਾਂਦਾ ਹੈ, ਗਊ ਮਾਤਾ ਲਈ ਜਾਂਦੀ ਹੈ। ਜਿਹੜੇ ਲੋਕੀ ਦੁੱਧ ਵੇਚਦੇ ਨੇ, ਜਦੋਂ ਗਾਂ ਦਾ ਦੁੱਧ ਵੇਚਣਾ ਨਿਕਲਣਾ ਬੰਦ ਹੋ ਜਾਂਦਾ, ਗਾਂ ਤੋਂ ਦੁੱਧ ਦੀ ਵਰਤੋਂ ਬੰਦ ਹੋ ਜਾਂਦੀ ਹੈ, ਉਹਨੂੰ ਸੜਕਾਂ 'ਤੇ ਛੱਡ ਦਿੰਦੇ ਆ। ਸੜਕਾਂ 'ਤੇ ਗਾਂ ਕੂੜਾ ਖਾਂਦੀ ਹੈ, ਪਲਾਸਟਿਕ ਖਾਂਦੀ ਹੈ। ਉਸ ਤੋਂ ਬਾਅਦ ਉਹਨੂੰ ਚੱਕ ਕੇ ਗਊਸ਼ਾਲਾ ਦੇ ਵਿੱਚ ਸ਼ਿਫਟ ਕਰ ਦਿੱਤਾ ਜਾਂਦਾ। ਸੋ ਵੱਖ-ਵੱਖ ਏਰੀਏ 'ਚੋਂ, ਹਾਲਾਂਕਿ ਸਾਡੇ ਨਾਲ ਸੂਬੇ ਲੱਗਦੇ ਨੇ, ਪੰਚਕੂਲਾ ਲੱਗਦਾ, ਮੋਹਾਲੀ ਲੱਗਦਾ, ਇੱਧਰੋਂ ਵੀ ਕਈ ਗਊਆਂ ਜਿਹੜੀ ਇੱਧਰ ਆ ਜਾਂਦੀਆਂ ਨੇ, ਉਹਨਾਂ ਦਾ ਵੀ ਰੱਖ ਰਖਾਅ ਸਾਡੀ ਜ਼ਿੰਮੇਵਾਰੀ ਬਣ ਜਾਂਦੀ ਹੈ। ਤਾਂ ਉਹ ਸਾਰੀਆਂ ਗਊਆਂ ਇਹਨਾਂ ਨੇ ਚੱਕ ਕੇ ਜਿਹੜੀ ਰਾਏਪੁਰ ਕਲਾਂ ਦੇ ਵਿੱਚ ਸ਼ਿਫਟ ਕੀਤੀਆਂ ਸੀਗੀਆਂ, ਉਹਨਾਂ ਦਾ ਧਿਆਨ ਰੱਖਣਾ ਜ਼ਿੰਮੇਵਾਰੀ ਇਹਨਾਂ ਦੀ ਆ।
ਔਰ ਅਗਰ ਉਹ ਧਿਆਨ ਕਿਉਂ ਨਹੀਂ ਰੱਖਿਆ ਗਿਆ ਔਰ ਗਊ ਵੰਸ਼ਾਂ ਦੀ ਉੱਥੇ ਜਿਹੜੀ ਬਾਡੀਜ਼ ਮਿਲੀ ਹੈ, ਉਹ ਕਿਉਂ ਮਿਲੀ ਹੈ? ਹੁਣ ਇਹਨਾਂ ਦਾ ਕਹਿਣਾ ਵੀ ਇਨਸੀਨੇਟਰ ਖਰਾਬ ਸੀ। ਅਗਰ ਇਨਸੀਨੇਟਰ ਖਰਾਬ ਸੀ ਤਾਂ ਉਹਨਾਂ ਨੂੰ ਮਾਨ ਸਤਿਕਾਰ ਦੇ ਨਾਲ ਦਫਨਾਉਣ ਦਾ ਜਿਹੜਾ ਕੰਮ ਇਹਨਾਂ ਨੂੰ ਕਰਨਾ ਚਾਹੀਦਾ ਸੀ, ਉਹਨਾਂ ਨੇ ਕਿਉਂ ਨਹੀਂ ਕੀਤਾ? ਜਿਹਦੇ ਕਰਕੇ ਜਦੋਂ ਬੋਡੀ ਡੀਕੰਪੋਜ਼ ਹੋਈਆਂ ਤੇ ਇਹ ਕਲੀਅਰ ਹੈ ਵੀ ਜਦੋਂ ਬੋਡੀ ਡੀਕੰਪੋਜ਼ ਹੁੰਦੀ ਹੈ ਤੇ ਅੱਖਾਂ ਸਭ ਤੋਂ ਪਹਿਲਾਂ ਡੀਕੰਪੋਜ਼ ਹੁੰਦੀ ਹੈ, ਤੇ ਇਹਦੇ ਨਾਲ ਕੀ ਹੋਇਆ, ਉਹਨਾਂ ਦੀ ਅੱਖਾਂ 'ਚੋਂ ਬਲੀਡਿੰਗ ਆਉਣ ਸ਼ੁਰੂ ਹੋ ਗਈ। ਤਿੰਨ ਤਿੰਨ ਚਾਰ ਚਾਰ ਦਿਨ ਉੱਥੇ ਜਿਹੜੀ ਹੈ ਬੋਡੀਆਂ ਉੱਥੇ ਪਈਆਂ ਰਹੀਆਂ। ਤੇ ਮੈਂ ਇਹ ਸਮਝਦਾ ਵਾਂ ਜਿਹਦੀ ਵੀ ਇਹ ਗਲਤੀ ਆ ਜਾਂ ਉਹਨੂੰ ਦਫਨਾਉਣਾ ਚਾਹੀਦਾ ਸੀ, ਉੱਥੇ ਸਫਾਈ ਨਹੀਂ ਸਹੀ ਤਰੀਕੇ ਨਾਲ, ਡਾਕਟਰ ਉੱਥੇ ਸਹੀ ਤਰੀਕੇ ਨਾਲ ਨਹੀਂ ਪਹੁੰਚ ਰਹੇ। ਜੋ ਰਿਪੋਰਟ ਦੇ ਵਿੱਚ, ਕਿਉਂਕਿ ਮਾਨਯੋਗ ਐਸਡੀਐਮ ਮੈਡਮ ਵੀ ਇਹਦੇ ਵਿੱਚ ਇਨਵੋਲਵ ਹੈ, ਚੀਫ ਸੈਕਟਰੀ ਸਾਹਿਬ ਦਾ ਸਟਾਫ ਵੀ ਇਨਵੋਲਵ ਹੈ ਔਰ ਮਾਨਯੋਗ ਹਾਈ ਕੋਰਟ ਨੇ ਵੀ ਸੂਮੋ ਨੋਟਿਸ ਲਿੱਤਾ ਹੈਗਾ, ਤੇ ਉਹਦੇ ਵਿੱਚ ਜੋ ਵੀ ਰਿਪੋਰਟ ਨਿਕਲਦੀ ਹੈ, ਜੋ ਕਲਪਰੀਟ ਹੈ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਕਾਰਵਾਈ ਜਿਹੜੀ ਹੋਣੀ ਚਾਹੀਦੀ ਸੀ, ਪਰ ਉਹ ਕਾਰਵਾਈ ਨਹੀਂ ਹੋਈ।
ਮੈਂ ਸਮਝਦਾ ਜੀ ਐਮਓ ਦੇ ਇੰਸਪੈਕਟਰ ਨੂੰ ਸਸਪੈਂਡ ਕਰਕੇ ਇੱਕ ਬਲੀ ਦਾ ਬੱਕਰਾ ਬਣਾਇਆ ਜਾਂਦਾ।
ਐਮਓਐਸ ਦੇ ਇੰਸਪੈਕਟਰ ਨੂੰ ਸਸਪੈਂਡ ਕਰ।
ਮੈਂ ਚਾਹੁੰਦਾ ਕਿ ਉਹਨਾਂ ਨੂੰ ਵੀ ਵਾਪਸੀ ਡਿਊਟੀ ਜੁਆਇਨ ਕਰਾਈ ਜਾਵੇ। ਕਾਰਨ ਇਹ ਹੈ ਕਿ ਉਹਨਾਂ ਦੀ ਗਲਤੀ ਨਹੀਂ ਹੈ, ਗਲਤੀ ਨਿਕਲੇਗੀ ਜਦੋਂ ਰਿਪੋਰਟ ਆਏਗੀ, ਜੇ ਉਹ ਹੋਏਗਾ ਤੇ ਉਹਨਾਂ ਨੂੰ ਵੀ ਸਿਰਫ ਇੱਕ ਬਲੀ ਦਾ ਬੱਕਰਾ ਬਣਾ ਕੇ ਸਸਪੈਂਡ ਕਰ ਦਿੱਤਾ ਜਾਣਾ, ਉਹ ਵੀ ਬੜੀ ਵੱਡੀ ਗਲਤ ਗੱਲ ਹੈ।
ਸਰ, ਹੁਣ ਤੁਸੀਂ ਕਮੇਟੀ ਦੀ ਮੰਗ ਕੀਤੀ ਹੈ, ਕਮੇਟੀ ਬਣਾਈ।
ਅਸੀਂ ਕਮੇਟੀ ਦੀ ਵੀ ਮੰਗ ਕੀਤੀ ਹੈ ਔਰ ਅਸੀਂ ਸਪੈਸ਼ਲ ਹਾਊਸ, ਆਮ ਆਦਮੀ ਪਾਰਟੀ ਨੇ ਸਪੈਸ਼ਲ ਹਾਊਸ ਕਾਲ ਕਰਨ ਦੀ ਵੀ ਮੰਗ ਕੀਤੀ ਹੈ, ਜੋ ਅਸੀਂ ਲੈਟਰ ਦਿੱਤੀ ਹੈ ਉਹਨਾਂ ਨੂੰ ਵੀ ਸਪੈਸ਼ਲ ਹਾਊਸ ਕਾਲ ਕੀਤਾ ਜਾਵੇ, ਪ੍ਰੋਪਰ ਤਰੀਕੇ ਨਾਲ ਵਿਚਾਰ ਵਟਾਂਦਰਾ ਹੋਈ, ਰਾਜਨੀਤੀ ਨਾ ਕਰੀਏ, ਕਿਉਂਕਿ ਗਊ ਮਾਤਾ ਨੂੰ ਹਰ ਕੋਈ ਧਾਰਮਿਕ ਪੱਖੋਂ ਦੇਖਦਾ ਵੀ ਗਊ ਸਾਡੀ ਮਾਤਾ ਹੈ। ਔਰ ਅਸੀਂ ਤਾਂ ਖੈਰ ਚਲੋ ਸਾਰੇ ਦੁੱਧ ਪੀਂਦੇ ਨੇ, ਕੋਈ ਗਾਂ ਦਾ ਪੀਂਦਾ, ਕੋਈ ਮੱਝ ਦਾ ਪੀਂਦਾ, ਦੋਧੀ ਘਰੇ ਲੈ ਕੇ ਆਉਂਦਾ, ਪਰ ਦੇਖਣਾ ਇਹ ਹੈ ਕਿ ਗਊ ਦੀ ਜਿਹੜੀ ਇਹ ਗੱਲ ਕਰਦੇ ਨੇ, ਭਾਰਤੀ ਜਨਤਾ ਪਾਰਟੀ ਵੀ ਇਹਨਾਂ ਦੇ ਨਾਮ ਤੇ ਵੋਟਾਂ ਵੀ ਮੰਗਦੇ ਨੇ, ਪਰ ਮੈਂ ਚਾਹੁੰਦਾ ਵੀ ਇੱਥੇ ਰਾਜਨੀਤੀ ਨਾ ਕਰਕੇ ਜੋ ਮੇਨ ਕਲਪਰੀਟ ਹੈ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਦੂਜਾ, ਇਹ ਸਾਡਾ ਸਭ ਦਾ ਬਣਦਾ ਵੀ ਚਾਹੇ ਉਹ ਹਿੰਦੂ ਧਰਮ ਤੋਂ ਹੋਵੇ, ਚਾਹੇ ਕਿਸ ਮਰਜ਼ੀ ਧਰਮ ਤੋਂ ਹੋਵੇ, ਵੀ ਇਹਨਾਂ ਦੀ ਰੱਖਿਆ ਕਰਨਾ, ਇਹਨਾਂ ਦਾ ਰੱਖ ਰਖਾਵ ਕਰਨਾ ਸਾਡੀ ਜ਼ਿੰਮੇਵਾਰੀ ਹੈ, ਕਿਉਂਕਿ ਬਹੁਤ ਸਾਰਾ ਕਾਊ ਸੈਸ ਦਾ ਪੈਸਾ ਜਿਹੜਾ ਹੈ ਕਾਰਪੋਰੇਸ਼ਨ ਇਹਨਾਂ ਤੇ ਲਾ ਰਹੀ ਹੈ ਔਰ ਪੈਸਾ ਜਿਹੜਾ ਕਾਊ ਸੈਸ ਦਾ ਉਹ ਗਊ ਧਨ ਤੇ ਹੀ ਲੱਗਣਾ ਚਾਹੀਦਾ, ਗਊ ਵੰਸ਼ ਤੇ ਹੀ ਲੱਗਣਾ ਚਾਹੀਦਾ, ਹੋਰ ਕਿਸ ਤੇ ਨਹੀਂ ਲੱਗਣਾ।
ਰਮਨ ਜੀ, ਚੰਡੀਗੜ੍ਹ ਦੀ ਗੱਲ ਕਰੀਏ ਤਾਂ ਸਫਾਈ ਦੇ ਸੀਵਰੇਜ ਦੀ ਸਮੱਸਿਆ ਕਾਫੀ ਜ਼ਿਆਦਾ ਤੇ ਹਰ ਕਿਸੇ ਵਾਰਡ ਦੀ ਗੱਲ ਕਰੀਏ ਤਾਂ।
ਦੇਖੋ ਜੀ, ਹੁਣੀ ਆਪਾਂ ਗੱਲ ਕਰ ਰਹੇ ਸੀ ਕੰਟੈਮੀਨੇਟਿਡ ਵਾਟਰ ਨਾਲ ਇੱਕ ਬੱਚੇ ਦੀ ਡੈਥ ਹੋ ਗਈ ਔਰ ਉਹ ਪ੍ਰੋਜੈਕਟ ਮਨੀ ਮਾਜਰੇ ਦੇ ਵਿੱਚ ਸਾਡੇ ਹੋਮ ਤੋਂ ਆਏ ਸੀਗੇ ਆਪਣਾ ਸ਼ਾਹ ਜੀ, ਅਮਿਤ ਸ਼ਾਹ ਜੀ, ਉਹਨਾਂ ਨੇ ਕੀਤਾ ਸੀ। ਸੋ ਇਹਦੇ ਵਿੱਚ ਦੇਖਣਾ ਹੋਏਗਾ ਕਿੱਥੇ ਲਾਪਰਵਾਹੀ ਹੈ ਜਿਸ ਵੀ ਅਫਸਰ ਦੀ ਹੈ, ਚਾਹੇ ਪਬਲਿਕ ਹੈਲਥ ਦੇ, ਕਿੱਥੇ ਕੰਟੈਮੀਨੇਟਿਡ ਵਾਟਰ ਪਾਈਪਾਂ 'ਚ ਮਿਕਸ ਹੋਇਆ, ਕਿਸ ਕਾਰਨ ਉਸ ਬੱਚੇ ਦੀ ਡੈਥ ਹੋਈ ਹੈ। ਉਹ ਰਿਪੋਰਟ ਅਸੀਂ ਅੱਜ ਮੇਅਰ ਸਾਹਿਬ ਨੂੰ ਕਿਹਾ ਸੀ ਮੰਗੋ, ਮੇਅਰ ਸਾਹਿਬ ਕਹਿੰਦੇ 72 ਘੰਟੇ 'ਚ ਮੇਰੇ ਟੇਬਲ ਤੇ ਆ ਜਾਏਗੀ। ਸੋ ਅਸੀਂ ਚਾਹੇ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ ਪਾਰਸ਼ਦ ਇਹਨਾਂ ਜੇਈ ਐਸਡੀਓ ਦੇ ਚੱਕਰ ਕੱਟ ਕੱਟ ਕੇ ਥੱਕ ਜਾਂਦੇ ਹਾਂ। ਐਂਡ ਸਾਨੂੰ ਇਹੀ ਸੁਣਨ ਨੂੰ ਮਿਲਦਾ ਅੱਜ ਸਾਡੇ ਕੋਲ ਗੱਡੀ ਨਹੀਂ ਹੈ ਜੀ, ਅੱਜ ਗੱਡੀ ਦੂਜੇ ਵਾਰਡ 'ਚ ਗਈ ਹੋਈ ਹੈ ਜੀ, ਅੱਜ ਉਸ ਡਿਵੀਜ਼ਨ 'ਚ ਗਈ ਹੋਈ ਹੈ। ਸੋ ਲੜ ਲੜ ਕੇ ਸਾਨੂੰ ਗੱਡੀਆਂ ਮੰਗਵਾਉਣੀਆਂ ਪੈਂਦੀਆਂ ਨੇ ਤਾਂ ਸਾਫ਼ ਸਫਾਈ ਹੁੰਦੀ ਹੈ। ਔਰ ਇਹ ਤੁਸੀਂ ਦੇਖਿਆ ਹੋਣਾ ਹਾਊਸ 'ਚ ਸਾਰੇ ਪਾਰਸ਼ਦ ਇਹੀ ਗੱਲ ਕਰ ਰਹੇ ਸੀ।
ਠੀਕ ਹੈ।